ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਲੈ ਕੇ ਆ ਰਹੇ ਹਾਂ ਆਪਾਂ ਤੁਹਾਡੇ ਲਈ ਨਵਾਂ ਵਲੌਗ। ਇਹਦੇ ਵਿੱਚ ਆਪਾਂ ਨੂੰ ਕਾਲਾ ਰੰਗ ਬਣਾਉਣਾ ਦੱਸਾਂਗੇ, ਪੱਥਰ ਡਾਈ ਇਹਨੂੰ ਕਹਿੰਦੇ ਆ। ਤੇ ਆਪਣੇ ਕੋਲ ਖੁੱਲਾ ਗੁਲਾਬੀ ਰੰਗ ਆ ਤੇ ਡੱਬੀ ਵਾਲਾ ਗੁਲਾਬੀ ਰੰਗ ਆ। ਤੁਹਾਨੂੰ ਦੱਸਾਂਗੇ ਇਹਨਾਂ ਦੋਨਾਂ ਚੋਂ ਕਿਹੜਾ ਬੈਸਟ ਆ ਤੇ ਕਿੱਦਾਂ ਬਣਾਉਣਾ। ਆਜੋ ਤੁਹਾਨੂੰ ਦੱਸਦੇ ਆ ਪੱਥਰ ਡਾਈ ਕਿੱਦਾਂ ਬਣਾਉਣੀ ਕਾਲਾ ਰੰਗ। ਹਾਂਜੀ ਦੋਸਤੋ, ਆਹ ਆ ਜੀ ਪੱਥਰ ਡਾਈ। ਇਹਨੂੰ ਆਪਾਂ ਹੁਣ ਕੁੱਟਣਾ ਆ ਪੀਸ ਕੇ। ਇਹਦੇ ਵਿੱਚ ਤੁਹਾਨੂੰ ਦੱਸਦੇ ਅੱਗੇ ਕੀ ਕੀ ਪਾਉਣਾ ਆ। ਹਾਂਜੀ, ਰੋਕ ਦੇ।
ਚੱਲ।
ਹਾਂਜੀ ਦੋਸਤੋ, ਪੱਥਰ ਡਾਈ ਨੂੰ ਆਪਾਂ ਇਦਾਂ ਕੁੱਟ ਕੇ ਪਾਊਡਰ ਬਣਾ ਲੈਣਾ ਆ ਉਹਦਾ, ਤੇ ਬਾਅਦ ਵਿੱਚ ਇਹਦੇ ਵਿੱਚ ਆਪਾਂ ਇਹਨੂੰ ਬੋਤਲ 'ਚ ਪਾ ਕੇ ਇੱਕ ਸ਼ੈਂਪੂ ਤੇ ਨਾਲੇ ਥੋੜਾ ਜਿਹਾ ਹਾਈਡਰੋਜਨ ਪਾ ਦੇਣਾ ਤੇ ਫਿਰ ਇਹ ਤਿਆਰ ਹੋ ਜੂਗੀ। ਤੁਹਾਨੂੰ ਲਾ ਕੇ ਦਿਖਾਵਾਂਗੇ ਅਗਲੇ ਬਲੌਗ 'ਚ। ਦੋਸਤੋ, ਪੱਥਰ ਡਾਈ ਕੁੱਟ ਕੇ ਕਾਲਾ ਰੰਗ ਆਪਾਂ ਬੋਤਲ 'ਚ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਹਿਸਾਬ ਦਾ ਸ਼ੈਂਪੂ ਪਾਉਣਾ, ਆਪਣੇ ਹਿਸਾਬ ਨਾਲ ਜਿੰਨੇ ਕਲਰ ਬਣਾਉਣਾ ਹੈ। ਜ਼ਿਆਦਾ ਨਾ ਬਣਾਇਓ, ਨਹੀਂ ਤਾਂ ਝਿੱਗ ਨਾਲ ਹੀ ਬੋਤਲ ਭਰ ਜਾਂਦੀ ਹੈ। ਬਾਕੀ ਹੁਣ ਆਪਾਂ ਇਹਦੇ ਵਿੱਚ ਸਪਿਰਟ ਪਾਉਂਦੇ ਹਾਂ, ਕੀ ਕਹਿੰਦੇ ਉਹਨੂੰ, ਹਾਈਡਰੋਜਨ।
ਭਾਜੀ ਦੇ ਹੱਥ ਕੰਬਦੇ ਆ, ਹੱਥ ਮਾਰਦੇ ਆ।
ਹਾਂਜੀ ਦੋਸਤੋ, ਆਪਣਾ ਕਾਲਾ ਰੰਗ ਬਣ ਕੇ ਤਿਆਰ ਹੋ ਗਿਆ। ਦੇਖਿਓ, ਮੈਂ ਤੁਹਾਨੂੰ ਕਿਹਾ ਸੀ ਨਾ ਸ਼ੈਂਪੂ ਥੋੜਾ ਪਾਉਣਾ ਹੈ, ਝੱਗ ਬਣ ਗਈ, ਉਹੀ ਗੱਲ ਹੋ ਗਈ। ਚਲੋ ਕੋਈ ਨਹੀਂ, ਉੱਦਾਂ ਦਾ ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ, ਬਣੇ ਰਹੋ ਵਲੌਗ 'ਚ। ਹਾਂਜੀ, ਹੁਣ ਆਪਾਂ ਤੁਹਾਨੂੰ ਗੁਲਾਬੀ ਰੰਗ ਬਣਾ ਕੇ ਦਿਖਾਉਂਦੇ ਹਾਂ। ਆਇਓ, ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਹੁਣ ਆਪਾਂ ਬਣਾਉਣ ਜਾ ਰਹੇ ਹਾਂ ਗੁਲਾਬੀ ਰੰਗ। ਇਹਦਾ ਤਾਂ ਬਹੁਤ ਆਸਾਨ ਤਰੀਕਾ ਆ, ਜਿੰਨਾ ਰੰਗ ਬਣਾਉਣਾ ਉਨਾ ਪਾ ਲਓ ਆਪਣੇ ਹਿਸਾਬ ਨਾਲ। ਆਹ ਆਪਾਂ ਪਾਤਾ ਗੁਲਾਬੀ ਰੰਗ, ਥੋੜਾ ਜਿਹਾ ਹੋਰ ਪਾ ਦਿੰਦੇ ਹਾਂ। ਬਾਕੀ ਆਪਣੇ ਹਿਸਾਬ ਨਾਲ ਸਪਿਰਟ ਪਾ ਦਿਓ ਇਹਦੇ ਵਿੱਚ। ਸਪਿਰਟ 'ਚ ਰੰਗ ਵਧੀਆ ਲੱਗਦਾ, ਨਾਲੇ ਜਲਦੀ ਸੁੱਕ ਜਾਂਦਾ। ਹਾਂਜੀ ਹਾਂਜੀ ਦੋਸਤੋ, ਆਹ ਸੀ ਆਪਣਾ ਗੁਲਾਬੀ ਰੰਗ ਬਣ ਕੇ ਤਿਆਰ ਹੋ ਗਿਆ। ਬਾਕੀ ਹੁਣ ਕਬੂਤਰਾਂ ਦੇ ਲਾ ਕੇ ਦਿਖਾਉਂਦੇ ਆ ਕਿੱਦਾਂ ਦਾ ਲੱਗਦਾ। ਹਾਂਜੀ ਦੋਸਤੋ, ਹੁਣ ਲਾ ਰਹੇ ਆਪਾਂ ਕਲਰ ਜਿਹੜਾ ਬਣਾਇਆ ਸੀ,
ਵੇ ਬਿੱਲੂ, ਬਿੱਲੂ,
ਕਰਾਉਂਦੇ ਤੁਹਾਨੂੰ ਸ਼ੌਂਕ। ਇਹਦੀ ਆਪਾਂ ਗੁਲਾਬੀ ਬਗਲ
ਉਹ ਕਹਿੰਦਾ ਕਰੇਲੇ ਲੈ ਲੈ।
ਕਰਾਂਗੇ।
ਵੇ ਉਹਨੇ ਮਾਰ।
ਨਾਲੇ ਇਹਦੇ ਆਪਾਂ ਦੋਨੇ ਪਾਸੇ ਗੁਲਾਬੀ ਕੱਛਾਂ ਤੇ ਕਾਲੇ ਟੂਸੇ ਕਰਾਂਗੇ। ਬਾਕੀ ਦਿਖਾਉਂਦੇ ਆ ਸਾਰਾ ਕਰਕੇ ਕਿੱਦਾਂ ਦੇ ਲੱਗਦੇ ਆ।
ਹਾਂਜੀ ਦੋਸਤੋ, ਇਹਦਾ ਕਰ ਰਹੇ ਹਾਂ ਕਾਲਾ ਖੰਡ। ਹਾਂਜੀ, ਹੋਰ ਕਾਲਾ ਖੰਡ ਕਰਾਂਗੇ, ਇਹਦੀ ਕਾਲੀ ਟੋਰੀ ਕਰਾਂਗੇ। ਅੱਜ ਉੱਡਦੀ ਸੀ ਜਿਹੜੀ ਬੱਗੀ ਕਬੂਤਰੀ, ਉਹ ਸੀ ਇਹ। ਹਾਂਜੀ ਹਾਂਜੀ ਦੋਸਤੋ, ਕਾਲਾ ਢਿੱਡ ਕਰਤਾ ਸੀ ਇਹਦਾ, ਕਾਲੀ ਟੋਰੀ ਕਰਾਂਗੇ। ਹਾਂਜੀ, ਉਹ ਬਾਕੀ ਵਿੱਚ ਕਬੂਤਰ ਬੈਠੀਆਂ ਆਪਣੀਆਂ ਕਬੂਤਰੀਆਂ, ਤੇ ਆਪਾਂ ਸਾਰੇ ਕਬੂਤਰੀਆਂ ਦੇ ਰੰਗ ਲਾ ਕੇ ਤੁਹਾਨੂੰ ਕੱਲੀ ਕੱਲੀ ਫੜ ਕੇ ਸ਼ੌਂਕ ਕਰਾਉਂਦੇ ਆ। ਚਲੋ ਠੀਕ ਆ ਜੀ, ਰੰਗ ਲਾ ਕੇ ਮਿਲਦੇ ਆ। ਹਾਂਜੀ ਦੋਸਤੋ, ਹਾਂ ਸੀ ਆਪਣੀ ਜੌਂਸਰੀ ਕਬੂਤਰੀ, ਇਹਦਾ ਆਪਾਂ ਕਰਤਾ ਜੀ ਕਾਲਾ ਫੂੰਜਾ। ਹਾਂਜੀ, ਦੇਖੋ ਬਾਕੀ ਦੋਸਤੋ, ਟਾਂਕਾ ਕਬੂਤਰ ਆਪਣਾ ਦੇਖੋ ਕਰਤਾ ਕਲਰ, ਇਧਰੋਂ ਕਾਲਾ ਟੂਸਾ ਕਰਤਾ। ਚਲੋ ਬਾਕੀ ਕਬੂਤਰੀਆਂ ਦਿਖਾਉਂਦੇ ਤੁਹਾਨੂੰ, ਟਾਈਮ ਬਹੁਤ ਘੱਟ ਰਹਿ ਗਿਆ ਆਪਣੇ ਕੋਲ। ਆਹ ਢਿੱਡ ਕਰਤਾ ਗੁਲਾਬੀ, ਕਾਲੀ ਟੋਰੀ ਕਰਤੀ ਆ। ਬਾਕੀ ਆਹ ਵਿੱਚ ਬੈਠੇ ਆ ਕਬੂਤਰੀਆਂ ਦਿਖਾਉਂਦੇ ਆ ਤੁਹਾਨੂੰ, ਆਹ ਦੇਖ ਲਓ ਜੀ। ਹਾਂਜੀ, ਆਹ ਕਬੂਤਰੀਆਂ ਕਬੂਤਰੀਆਂ ਦਾ ਰੰਗ ਦਿਖਾਉਂਦੇ ਤੁਹਾਨੂੰ, ਛੱਡਣ ਲੱਗੇ ਖੁੱਡੇ 'ਚ ਦਿਖਾਉਂਦੇ ਆ। ਦੂਸਰਾ ਦਿਖਾ ਦਿਓ। ਇਹ ਆਪਣੀ ਕਬੂਤਰੀ ਲਾਲ ਚੀਨੀ ਦਾ ਰੰਗ, ਬਾਕੀ ਅਗਲਿਆਂ ਨੂੰ ਦਿਖਾਉਂਦੇ ਆ।
ਬਾਕੀ ਇੱਧਰ ਮਾਰ
ਆ ਸੀ ਆਪਣੀ ਡੱਬੀ ਕਬੂਤਰੀ ਦਾ ਰੰਗ, ਟੂਸਾ, ਟੋਰੀ ਤੇ ਉਧਰ ਫੱਟਾ ਪਾਇਆ ਹੋਇਆ। ਹਾਂਜੀ, ਕਾਲਾ ਫੱਟਾ। ਬਾਕੀ ਹੌਲੀ ਹੌਲੀ ਛੱਡੀ ਜਾ ਰਹੇ ਆ।
ਇਹਦੇ ਵੀ ਬੜਾ ਘੈਂਟ ਹੋਇਆ ਰੰਗ ਵਾਲੇ।
ਰੰਗ ਸੋਹਣੇ ਲੱਗ ਰਹੇ ਆ ਸਾਰੇ। ਹਾਂਜੀ,
ਇਹਦੇ ਕੀ ਕੀਤਾ ਨੀਲੀ ਤੇ ਕੁਛ ਵੀ ਨਹੀਂ।
ਆਹ ਸੀ ਆਪਣੀ ਪੱਲੇ ਵਾਲੀ ਕਬੂਤਰੀ, ਐਤਕੀ ਰੰਗ ਬਦਲਤਾ ਇਹਦੇ। ਹਾਂਜੀ, ਬਸ ਛੱਡਣ ਲੱਗੇ।
ਇੱਥੇ ਸੋਈ
ਬੰਦੇ ਮਿਸਟੇਕ ਵੀ ਕਰ ਦਿੰਦੇ ਕਦੀ ਕਦੀ ਵਿੱਚ।
ਹਾਂ।
ਹਾਂਜੀ, ਇਹਦਾ ਕਾਲਾ ਟੂਸਾ, ਕਾਲਾ ਫੂੰਜਾ, ਗੁਲਾਬੀ ਟੂਸਾ।
ਰੀਗਲ ਨੂੰ ਮੈਕਸ।
ਬਾਕੀ ਤੁਹਾਨੂੰ ਦਿਖਾਉਂਦੇ ਆ। ਛੱਡ ਤੇ ਆ ਫਿਲਹਾਲ ਸਾਰੇ ਅੰਦਰ, ਇਹਨਾਂ ਨੂੰ ਦਾਣਾ ਵਗੈਰਾ ਪਾਉਂਦੇ ਆ।
ਰੀਗਲ ਉਹਨਾਂ ਨੂੰ
ਹਾਂਜੀ ਦੋਸਤੋ, ਅੱਜ ਦੇ ਵਲੌਗ ਵਿੱਚ ਆਪਾਂ ਆਪਣੇ ਕਬੂਤਰ ਕਬੂਤਰੀਆਂ ਦੇ ਰੰਗ ਲਾਏ ਆ। ਹਾਂਜੀ, ਦੇਖੋ ਸਾਰਾ ਵਲੌਗ, ਲਾਈਕ ਜ਼ਰੂਰ ਕਰਿਆ ਕਰੋ। ਮਿਲਦੇ ਆ ਅਗਲੇ ਵਲੌਗ 'ਚ।